ਨਮਸਕਾਰ ਮਿੱਤਰੋ, Horagram ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚਰਚਾ ਕਰਾਂਗੇ ਕਿ ਲਗਨ ਕੁੰਡਲੀ ਦੇ ਅਨੁਸਾਰ ਕਿਹੜਾ ਗ੍ਰਹਿ ਕਮਜ਼ੋਰ ਅਵਸਥਾ ਵਿੱਚ ਹੈ। ਇਹ ਕਿਵੇਂ ਪਤਾ ਕਰੀਏ ਕਿ ਗ੍ਰਹਿ ਕਿਵੇਂ ਕਮਜ਼ੋਰ ਅਵਸਥਾ ਵਿੱਚ ਹੈ ਅਤੇ ਉਸ ਦੀ ਕਮਜ਼ੋਰੀ ਨੂੰ ਕਿਵੇਂ ਤਾਕਤ ਦਈਏ ਤਾਂ ਕਿ ਉਹ ਗ੍ਰਹਿ ਸਾਡੇ ਹੱਕ ਵਿੱਚ ਸਾਡੇ ਲਈ ਮਦਦਗਾਰ ਸਾਬਤ ਹੋਵੇ। ਤਾਂ ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਵੇ ਕਿ ਗ੍ਰਹਿ ਕਿਹੜੇ-ਕਿਹੜੇ ਘਰ ਵਿੱਚ ਜਾ ਕੇ ਕਮਜ਼ੋਰ ਹੋ ਜਾਂਦਾ ਹੈ। ਜੇਕਰ ਉਹ ਗ੍ਰਹਿ ਲਗਨ ਦਾ ਮਾਲਕ ਹੋਵੇ ਤਾਂ ਉਸ ਨੂੰ ਤਾਕਤ ਦੇਣੀ ਬਹੁਤ ਜ਼ਰੂਰੀ ਹੈ। ਤੁਸੀਂ ਸਭ ਜਾਣਦੇ ਹੋ ਕਿ 7 ਗ੍ਰਹਿ ਹਨ ਅਤੇ 2 ਛਾਇਆ ਗ੍ਰਹਿ ਹਨ। ਰਾਹੂ ਕੇਤੂ ਛਾਇਆ ਗ੍ਰਹਿ ਹੋਣ ਕਰਕੇ ਕਦੇ ਵੀ ਕਮਜ਼ੋਰ ਨਹੀਂ ਹੁੰਦੇ ਅਤੇ ਕਦੇ ਵੀ ਅਸਤ ਨਹੀਂ ਹੁੰਦੇ, ਕਦੇ ਵੀ ਇਹ ਗ੍ਰਹਿ ਸੌਂਦੇ ਨਹੀਂ ਹਨ। ਬਾਕੀ ਗ੍ਰਹਿ ਕਮਜ਼ੋਰ ਵੀ ਹੁੰਦੇ ਹਨ, ਅਸਤ ਵੀ ਹੁੰਦੇ ਹਨ, ਸਿਰਫ ਸੂਰਜ ਨੂੰ ਛੱਡ ਕੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੂਰਜ ਕੁੰਭ ਵਿੱਚ ਕਮਜ਼ੋਰ ਹੁੰਦਾ ਹੈ, ਚੰਦਰ ਮਕਰ ਵਿੱਚ ਕਮਜ਼ੋਰ ਹੁੰਦਾ ਹੈ, ਮੰਗਲ ਤੁਲਾ ਅਤੇ ਧਨ ਵਿੱਚ ਕਮਜ਼ੋਰ ਹੁੰਦਾ ਹੈ, ਬੁੱਧ ਮੀਨ ਵਿੱਚ ਕਮਜ਼ੋਰ ਹੁੰਦਾ ਹੈ, ਗੁਰੂ ਮਿਥੁਨ ਅਤੇ ਕੰਨਿਆ ਵਿੱਚ ਕਮਜ਼ੋਰ ਹੁੰਦਾ ਹੈ, ਸ਼ੁੱਕਰ ਮੇਖ ਅਤੇ ਬ੍ਰਿਸ਼ਚਿਕ ਵਿੱਚ ਕਮਜ਼ੋਰ ਹੁੰਦਾ ਹੈ, ਸ਼ਨੀ ਕਰਕ ਅਤੇ ਸਿੰਘ ਵਿੱਚ ਕਮਜ਼ੋਰ ਹੁੰਦਾ ਹੈ। ਇਹਨਾਂ ਦੀ ਤਾਕਤ ਵਧਾਉਣ ਦੇ ਲਈ ਰਤਨ ਧਾਰਨ ਕੀਤੇ ਜਾਂਦੇ ਹਨ। ਇਹਨਾਂ ਦੀਆਂ ਵਸਤੂਆਂ ਦਾ ਇਸਤੇਮਾਲ ਜ਼ਿਆਦਾ ਕੀਤਾ ਜਾਂਦਾ ਹੈ। ਸ਼ਰਤ ਇਹ ਹੈ ਕਿ ਜੇਕਰ ਇਹ ਗ੍ਰਹਿ 6, 8, 12 ਵਿੱਚ ਬੈਠੇ ਹੋਵਣ ਤਾਂ ਕਦੀ ਵੀ ਰਤਨ ਧਾਰਨ ਨਾ ਕਰੋ, ਫਿਰ ਦਾਨ ਕੀਤਾ ਜਾਂਦਾ ਹੈ। ਕਿਸੇ ਸਿਆਣੇ ਜੋਤਸ਼ੀ ਨਾਲ ਸਲਾਹ ਕਰਕੇ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾ ਕੇ ਹੀ ਇਹ ਸਭ ਪਤਾ ਲੱਗਦਾ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਸਕਦੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ, ਵਧੇਰੇ ਜਾਣਕਾਰੀ ਲਈ ਕਮੈਂਟ ਕਰ ਸਕਦੇ ਹੋ। ਫਿਰ ਮਿਲਾਂਗੇ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਨਾਲ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।